ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾਉਣ ਲੱਗੇ ਹਾਂ ਰੇਸ਼ਮੀ ਪਰੌਂਠਾ, ਜਿਹੜਾ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਇਆ ਜਾਂਦਾ ਹੈ। ਤੇ ਆਜੋ ਮੇਰੇ ਨਾਲ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਰੇਸ਼ਮੀ ਪਰੌਂਠਾ ਬਣਾਉਣ ਲਈ ਅਸੀਂ 2 ਆਲੂ ਉਬਾਲ ਲਏ ਤੇ ਇਹਨਾਂ ਨੂੰ ਕੱਦੂਕਸ਼ ਨਾਲ ਚੰਗੀ ਤਰ੍ਹਾਂ ਗ੍ਰੇਟ ਕਰ ਲੈਣਾ ਹੈ ਤਾਂ ਕਿ ਕੋਈ ਵੀ ਵਿੱਚ ਗੱਠ ਨਾ ਰਹਿ ਜਾਏ। ਆਲੂ ਮੈਂ ਪਹਿਲੇ ਹੀ ਉਬਾਲ ਕੇ ਰੱਖ ਲਏ ਸੀ। ਆਲੂ ਸਾਡੇ ਗ੍ਰੇਟ ਹੋ ਗਏ ਤੇ ਇਹਦੇ ਵਿੱਚ ਅਸੀਂ 2 ਕੌਲੀਆਂ ਆਟੇ ਦੀਆਂ ਪਾਉਣੀਆਂ। ਇਹਦੇ 'ਚ ਇੱਕ ਕੌਲੀ ਆਟਾ, ਇੱਕ ਕੌਲੀ ਮੈਦਾ ਵੀ ਪਾ ਸਕਦੇ ਆ, ਪਰ ਮੈਂ 2 ਕੌਲੀਆਂ ਆਟੇ ਦੀਆਂ ਪਾਈਆਂ ਨੇ। ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਕਾਲੀ ਮਿਰਚ ਤੇ ਥੋੜ੍ਹੇ ਜਿਹੇ ਚਿੱਲੀ ਫਲੇਕਸ, ਥੋੜ੍ਹੇ ਜਿਹੇ orgaino ਤੇ ਇੱਕ ਹਰੀ ਮਿਰਚ ਬਰੀਕ ਬਰੀਕ ਕੱਟੀ ਹੋਈ। ਇਹਦੇ ਵਿੱਚ ਅਸੀਂ ਪਿਆਜ਼ ਨਹੀਂ ਪਾਉਣਾ, ਤਾਂ ਹੀ ਇਹਨੂੰ ਅਸੀਂ ਰੇਸ਼ਮੀ ਪਰੌਂਠਾ ਕਿਹਾ ਜਾਂਦਾ ਹੈ। ਤੇ ਨਾਲ ਹੀ ਬਰੀਕ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਣਾ ਹੈ ਤੇ ਜਿਹੜਾ ਲੂਣ ਹੈ ਉਹ ਆਪਣੇ ਸਵਾਦ ਨਾਲ ਪਾਉਣਾ ਹੈ, ਜਿੰਨਾ ਕੁ ਅਸੀਂ ਲੂਣ ਖਾਂਦੇ ਹਾਂ, ਜਿੰਨਾ ਕੁ ਸਾਡੇ ਘਰ ਵਿੱਚ ਖਾਣਾ ਪਸੰਦ ਕਰਦੇ ਨੇ। ਤੇ ਇਸ ਆਟੇ ਨੂੰ ਨਾ ਅਸੀਂ ਪਾਣੀ ਦੇ ਨਾਲ ਨਹੀਂ ਗੁੰਨਣਾ, ਇਹਦੇ ਆਲੂਆਂ ਦੇ ਵਿੱਚ ਨਮੀ ਹੁੰਦੀ ਹੈ ਤੇ ਉਹਦੇ ਨਾਲ ਹੀ ਆਟਾ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਂਦਾ ਹੈ। 3-4 ਮਿੰਟ ਲੱਗਦੇ ਨੇ। ਆਟਾ ਸਾਡਾ ਇਕੱਠਾ ਹੋ ਗਿਆ ਤੇ ਇਹਨੂੰ 2-4 ਮੁੱਕੀਆਂ ਹੋਰ ਦੇਵਾਂਗੇ ਤੇ ਆਟਾ ਬੜਾ ਹੀ ਸੋਹਣਾ ਨਰਮ ਨਰਮ ਗੁੱਝ ਕੇ ਤਿਆਰ ਹੋ ਜਾਂਦਾ ਹੈ। ਇਹਦਾ ਸਵਾਦ ਬਿਲਕੁਲ ਰੁਮਾਲੀ ਰੋਟੀ ਦੀ ਤਰ੍ਹਾਂ ਹੁੰਦਾ ਹੈ। ਤੇ ਆਟਾ ਸਾਡਾ ਗੁੱਝ ਗਿਆ ਤੇ ਇਹਨੂੰ ਆਪਾਂ ਹੱਥਾਂ 'ਤੇ ਨਾ ਥੋੜ੍ਹਾ ਜਿਹਾ ਦੇਸੀ ਘਿਓ ਲਗਾ ਕੇ ਜਾਂ ਆਪਣੇ ਘਰ ਅਗਰ ਤੇਲ ਹੈ, ਤੇਲ ਨਾਲ ਲਗਾ ਕੇ ਇਹਨੂੰ 10-15 ਮਿੰਟ ਰੈਸਟ ਵਾਸਤੇ ਰੱਖ ਦੇਣਾ। ਪੌਣੇ ਨਾਲ ਢੱਕ ਕੇ ਰੈਸਟ 'ਤੇ ਰੱਖਣਾ ਹੈ। 10-15 ਮਿੰਟ ਆਟਾ ਰੈਸਟ 'ਤੇ ਰੱਖਣ ਤੋਂ ਬਾਅਦ ਆਟਾ ਹੋਰ ਵੀ ਨਰਮ ਪੈ ਗਿਆ। ਇਹਦੇ ਵਿੱਚ ਇੱਕ ਬੂੰਦ ਵੀ ਪਾਣੀ ਦੀ ਨਹੀਂ ਲੱਗੀ। ਤੇ ਅਸੀਂ ਜਿਵੇਂ ਆਮ ਆਪਾਂ ਰੋਟੀ ਬਣਾਉਂਦੇ ਹਾਂ, ਪਰੌਂਠੀ ਬਣਾਉਂਦੇ ਹਾਂ, ਉੱਦਾਂ ਹੀ ਛੋਟਾ ਪੇੜਾ ਲੈਣਾ ਜਾਂ ਵੱਡਾ ਲੈਣਾ, ਆਪਣੇ ਜਿਵੇਂ ਅਸੀਂ ਘਰ ਵਿੱਚ ਜਿੱਦਾਂ ਦੇ ਖਾਣਾ ਪਸੰਦ ਕਰਦੇ ਨੇ, ਇਹਨੂੰ ਵੇਲ ਲੈਣਾ ਹੈ।
ਇਹ ਵੇਲੀ ਵੀ ਬਹੁਤ ਆਸਾਨੀ ਨਾਲ ਜਾਂਦੀ ਹੈ। ਇਹਨੂੰ ਜਿੰਨਾ ਪਤਲਾ ਕਰਨਾ ਚਾਹੋ ਪਤਲਾ ਕਰ ਸਕਦੇ ਆ ਇਹ ਵਾਲੇ ਆਟੇ ਨੂੰ। ਲੋ, ਰੋਟੀ ਸਾਡੀ ਬਣ ਕੇ ਤਿਆਰ, ਪਰੌਂਠੀ ਬਣ ਕੇ ਤਿਆਰ। ਜਦ ਤੱਕ ਦੂਜੇ ਪਾਸੇ ਸੇਕ ਲੱਗਦਾ ਹੈ, ਤਦ ਤੱਕ ਮੈਂ ਨਾਲ ਨਾਲ ਹੋਰ ਰੋਟੀ ਤਿਆਰ ਕਰ ਰਹੀ, ਹੋਰ ਪਰੌਂਠੀ ਤਿਆਰ ਕਰ ਰਹੀ ਹਾਂ। ਇੱਕ ਪਾਸਿਓਂ ਪਰੌਂਠੀ ਨੂੰ ਸੇਕ ਲੱਗ ਗਿਆ, ਇੱਧਰ ਨਾਲ ਹੀ ਦੂਜੀ, ਜਿਵੇਂ ਅਸੀਂ ਆਮ ਨੋਰਮਲ ਰੋਟੀ ਜਾਂ ਪਰੌਂਠੀ ਬਣਾਉਂਦੇ ਹਾਂ, ਉੱਦਾਂ ਹੀ ਤਿਆਰ ਕਰੀ ਜਾਣੀ ਹੈ। ਪਰ ਇਹ ਪਰੌਂਠੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ ਅਤੇ ਖਾਣ ਵਿੱਚ ਬਹੁਤ ਹੀ ਨਰਮ ਨਰਮ ਲੱਗਦੀ ਹੈ। ਅਤੇ ਤੁਸੀਂ ਸਫ਼ਰ 'ਤੇ ਜਾਓ, ਸਫ਼ਰ 'ਤੇ ਵੀ ਲੈ ਕੇ ਜਾ ਸਕਦੇ ਹੋ, 2-4 ਦਿਨ ਖਰਾਬ ਨਹੀਂ ਹੁੰਦੀ। ਅਤੇ ਇਹਨੂੰ ਥੋੜ੍ਹਾ ਥੋੜ੍ਹਾ ਘਿਓ ਲਾ ਲੈਣਾ ਅਤੇ ਅਲਟ ਪਲਟ ਕਰਕੇ ਦੂਜੇ ਪਾਸੇ ਵੀ ਘਿਓ ਲਗਾਉਣਾ ਹੈ ਅਤੇ ਦੋਨੇ ਪਾਸੇ ਸੇਕਦੇ ਹੋਏ ਸਾਡੀ ਪਰੌਂਠੀ ਬਣ ਕੇ ਤਿਆਰ ਹੈ। ਇਹਨੂੰ ਭਾਵੇਂ ਤੁਸੀਂ ਦਹੀਂ ਨਾਲ ਲੈ ਲਓ, ਮਲਾਈ ਨਾਲ ਲੈ ਲਓ, ਜਿਵੇਂ ਵੀ ਤੁਹਾਡਾ ਦਿਲ ਕਰਦਾ, ਚਾਹੇ ਇੱਦਾਂ ਹੀ ਲੈ ਲਓ, ਚਾਹੇ ਸੋਸ ਨਾਲ ਖਾ ਲਓ, ਇਹ ਪਰੌਂਠੀ ਬਹੁਤ ਹੀ ਸਵਾਦ ਲੱਗਦੀ ਹੈ। ਲਓ, ਇੱਕ ਸਾਡੀ ਬਣ ਕੇ ਪਰੌਂਠੀ ਤਿਆਰ ਹੋ ਗਈ। ਦੋ ਕੌਲੀ ਆਟੇ ਵਿੱਚੋਂ ਤਕਰੀਬਨ 8-9 ਪਰੌਂਠੀਆਂ ਬਣ ਜਾਂਦੀਆਂ ਨੇ, ਨਾ ਬਹੁਤੀਆਂ ਪਤਲੀਆਂ ਅਤੇ ਨਾ ਹੀ ਬਹੁਤੀਆਂ ਮੋਟੀਆਂ। ਬਹੁਤ ਹੀ ਨਰਮ ਨਰਮ ਪਰੌਂਠੀ ਬਣ ਕੇ ਤਿਆਰ ਹੋਈ। ਹੁਣ ਨਾਲ ਹੀ ਮੈਂ ਦੂਜੇ ਪਾਸੇ ਚਾਹ ਵੀ ਬਣਾ ਰਹੀ ਹਾਂ, ਕਿਉਂਕਿ ਅਸੀਂ ਚਾਹ ਨਾਲ ਖਾਵਾਂਗੇ ਪਰੌਂਠੀਆਂ। ਇਹ ਵਾਲੀਆਂ ਪਰੌਂਠੀਆਂ ਸਾਰਿਆਂ ਨੂੰ ਬਹੁਤ ਪਸੰਦ ਆਉਂਦੀਆਂ ਨੇ, ਬੱਚੇ ਵੀ ਬੜੇ ਚਾਅ ਨਾਲ ਖਾਂਦੇ ਨੇ ਅਤੇ ਬਜ਼ੁਰਗ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ। ਇਹ ਬਹੁਤ ਹੀ ਸੋਫਟ ਸੋਫਟ ਬਣ ਕੇ ਤਿਆਰ ਹੁੰਦੀਆਂ ਨੇ ਪਰੌਂਠੀਆਂ। ਮੇਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਣਾ। ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ। ਪਰੌਂਠੀ ਦੀ ਤੁਸੀਂ ਰੰਗਤ ਚੈੱਕ ਕਰੋ, ਬਹੁਤ ਸੋਹਣੀ, ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਨੇ ਔਰ ਸਾਡੇ ਘਰ 'ਚ ਯਕੀਨ ਮੰਨੋ ਸਾਰਿਆਂ ਨੂੰ ਹੀ ਬਹੁਤ ਪਸੰਦ ਆਈਆਂ ਨੇ। ਅਗਲੀ ਵੀਡੀਓ 'ਚ ਫੇਰ ਆਪਾਂ ਮਿਲਾਂਗੇ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।